ਹਾਂਜੀ ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ, ਕੀ ਸਾਰਾ ਮੈਟਰ ਹੋਇਆ ਸੀ ਉਹ ਦੱਸੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ ਅਬਦੁਲ ਕਰੀਮ ਨਾਂ ਆ। ਪਹਿਲਾ ਘਰ ਜਿਹੜਾ ਇੱਧਰੋਂ ਆਉਂਦਾ ਉਹ ਸੜਕ ਵਾਲੇ ਪਾਸਿਓਂ, ਮਤਲਬ ਇਹ ਤਕਰੀਬਨ 9:30 ਵਜੇ ਅੱਗ ਲੱਗੀ ਹੈ, ਪਿੱਛੋਂ ਅੱਗ ਲੱਗੀ ਹੈ ਜਦੋਂ ਹਨੇਰ ਵਗਦਾ ਸੀ। 1 ਤਰੀਕ ਦੀ ਗੱਲ ਆ।
ਕੀ ਕੀ ਨੁਕਸਾਨ ਹੋਇਆ ਅੱਗ ਲੱਗਣ ਦਾ?
ਨੁਕਸਾਨ ਬਹੁਤ ਹੋ ਗਿਆ ਜੀ, ਮੰਝਾਂ, ਗਾਵਾਂ, ਬਾਕੀ ਘਰ ਦਾ ਲੀੜਾ, ਕੱਪੜਾ, ਗਹਿਣਾ, ਪੈਸਾ ਜੋ ਵੀ ਹੈ ਸੀ ਨਾ, ਸਭ ਕੁਝ ਸੜ ਗਿਆ।
ਕੋਈ ਆਇਆ ਸੀ ਉਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਜਾਂ ਕੋਈ ਮਿਲ
ਨਹੀਂ ਜੀ, ਉਹ ਤੋਂ ਬਾਅਦ ਸਾਡੇ ਕੋਲ ਪਿੰਡ ਦੇ ਲੋਕੀ ਤੇ ਉਸ ਦਿਨ ਸਾਰੇ ਮਤਲਬ ਸਭ ਪਬਲਿਕ ਸਾਡੇ ਕੋਲ ਪਿੰਡ ਦੀ ਬਹੁਤ ਆਈ ਆ। ਬਾਕੀ ਸਰਪੰਚ ਸਾਹਿਬ ਹੋਣਾਂ ਨੇ ਸਾਡੀ ਬੜੀ ਹੈਲਪ ਕੀਤੀ ਆ। ਬਾਕੀ ਲੀੜਾ ਕੱਪੜਾ ਜੋ ਵੀ ਸਾਨੂੰ ਪਿੰਡ ਨੇ ਦਿੱਤਾ ਵਾ, ਉਹਨਾਂ ਨੇ ਸਾਡੀ ਹੈਲਪ ਕੀਤੀ। ਮੁੜ ਕੇ ਅਸੀਂ ਫਿਰ ਜਾਂ ਕਰਕੇ ਜਾ ਕੇ ਇੱਥੇ ਮਤਲਬ ਬਹਿਣ ਜੋਗੇ ਹੋਏ। ਸਾਡੇ ਕੋਲ ਬਹਿਣ ਦਾ ਕੋਈ ਸਾਧਨ ਨਹੀਂ ਸੀ, ਕੋਈ ਸੰਬੰਧ ਨਹੀਂ ਸੀ ਹੈਗਾ, ਅਰੇ ਬਚਿਆ ਹੈਗਾ। ਸਾਡੇ ਕੋਲ ਕੋਈ ਲੀੜਾ ਕੱਪੜਾ, ਕੋਈ ਚੀਜ਼ ਇੰਨੀ ਕੁ ਨਹੀਂ ਸੀ ਬਚੀ। ਬਾਕੀ ਮੰਝਾਂ ਗਾਵਾਂ ਬਹੁਤ ਸੜੇ, ਘੱਟੋ ਘੱਟ ਵੀ ਨਾ 45, 46 ਮੰਝਾਂ ਜਿਹੜੀਆਂ ਮਰ ਗਈਆਂ, ਮਰ ਚੁੱਕੀਆਂ ਸੀ ਮੌਕੇ ਤੇ। ਕੋਈ ਅਜੇ ਵੀ ਮਤਲਬ ਮਰ ਰਹੀਆਂ ਵਾ, ਕੋਈ ਜਿਹੜੀਆਂ ਸੜੀਆਂ ਅਜੇ ਵੀ ਮਰ ਰਹੀਆਂ। ਹਾਂਜੀ, ਪੰਜ ਘਰ ਇੱਥੇ ਅਸੀਂ ਰਹਿੰਦੇ ਹਾਂ, ਪੰਜਾਂ ਘਰਾਂ ਦੇ ਵਿੱਚੋਂ ਨਾ ਕੋਈ ਵੀ ਘਰ ਜਿਹੜਾ ਹੈ ਮਤਲਬ ਉਹ ਅੱਧੋਂ ਮਤਲਬ ਸੜਨ ਦੇ ਬਿਨਾਂ ਨਹੀਂ ਰਿਹਾ।
ਅੱਛਾ, ਤੁਹਾਡਾ ਇਲਾਕਾ ਕਿਹੜਾ ਹੈ?
ਸਾਡਾ ਇਲਾਕਾ ਇੱਧਰ ਹੀ ਹੈ, ਅੰਮ੍ਰਿਤਸਰ ਅਸੀਂ ਰਹਿਣ ਵਾਲੇ ਇੱਧਰ ਹੀ ਆ। ਪਿੰਡ ਆਪਣਾ ਅਦਲੀਵਾਲ ਪਿੰਡ ਹੈ।
ਅਦਲੀਵਾਲ।
ਹਾਂਜੀ ਸਰ, ਕੋਈ ਆਇਆ ਸੀ ਤੁਹਾਡੀ ਇੱਥੇ ਮਦਦ ਕਰਨ ਦੇ ਲਈ?
ਹਾਂਜੀ, ਹਾਂਜੀ, ਧਾਰੀਵਾਲ ਸਾਹਿਬ ਆਏ ਸੀ, ਮੈਂਗਰੀ ਸਾਹਿਬ ਹੋਣੀ ਆਏ, ਉਹ ਸਾਡੀ ਹੈਲਪ ਮਤਲਬ 5 ਲੱਖ ਦਾ ਚੈੱਕ ਸਾਨੂੰ ਦੇ ਗਏ ਆ। ਅੱਛਾ। ਲੱਖ ਲੱਖ ਰੁਪਏ ਆ ਕੇ ਘਰ ਨੂੰ ਉਹ ਦੇ ਗਏ ਚੈੱਕ। ਹਾਂਜੀ, ਸਰਪੰਚ ਸਾਹਿਬ ਉਹਨਾਂ ਨੇ ਸਰ ਬਾਂਹ ਸਰਪੰਚ ਉਹਨਾਂ ਨੇ ਫੜੀ ਸਾਡੀ, ਮਤਲਬ ਅਦਲੀਵਾਲ ਵਾਲੇ ਸਰਪੰਚ ਨੇ, ਆਪਣੇ ਪਿੰਡ ਵਾਲੇ ਨੇ, ਉਹਨਾਂ ਨੇ ਸਾਡੀ ਬਾਂਹ ਫੜੀ ਪੂਰੀ।
ਜਿਹੜਾ ਮੰਜਾ ਪੀੜ੍ਹਾ ਤੁਹਾਡਾ ਸਾਰਾ ਉਹਦੇ ਵਾਸਤੇ ਕੋਈ ਪਿੰਡ ਵਾਲਿਆਂ ਨੇ ਹੀ ਤੁਹਾਨੂੰ ਦਿੱਤਾ?
ਜੋ ਮੰਜਾ ਪੀੜ੍ਹਾ ਪਿੰਡ ਵਾਲਿਆਂ ਨੇ ਮਦਦ ਕੀਤੀ ਹੈ ਕਿ ਪਤਾ ਨਹੀਂ ਕਿੱਥੋਂ ਉਹਨਾਂ ਦਿੱਤੇ, ਕਿੱਥੋਂ ਨਹੀਂ, ਸਾਰੇ ਮਤਲਬ ਹੁਣ ਪਿੰਡ ਵਾਲਿਆਂ ਨੇ ਮਦਦ ਕੀਤੀ ਸਾਡੀ। ਉਹ ਸਰਪੰਚ ਸਾਹਿਬ ਨੇ, ਜਿਹੜਾ ਸਰਪੰਚ ਹੈਗਾ ਆਪਣਾ ਚੈਨਾ ਸਰਪੰਚ।
ਤੇ ਚੈੱਕ ਤੁਹਾਡਾ ਕਿਹੜੀ ਤਰੀਕ ਦਾ?
ਇਹ ਹੈਗਾ ਜੀ ਮਤਲਬ ਪਤਾ ਨਹੀਂ ਪਰਸੋਂ ਦਾ, ਕਿੰਨੀ ਤਰੀਕ ਦੀ, ਤਰੀਕ ਅੰਗਰੇਜ਼ੀ ਸੇ ਅਸੀਂ ਜਾਣਦੇ ਨਹੀਂ, ਮਤਲਬ ਪਰਸੋਂ ਦੀ ਗੱਲ ਆ। ਮਤਲਬ ਇਹ ਹੈਗਾ ਸੀ ਆਪਣਾ ਸ਼ੁੱਕਰ ਤੇ ਐਤਵਾਰ ਸੀ ਮਤਲਬ, ਨਹੀਂ ਐਤਵਾਰ ਨਹੀਂ ਹੋਣਾ, ਮਤਲਬ ਆਪਣੇ ਉਹ ਕਹਿੰਦੇ ਨੇ ਵੀ ਦੇ ਗਏ ਉਹ ਬੁੱਧਵਾਰ।
ਹਾਂਜੀ, ਕੋਈ ਮਦਦ ਵਾਸਤੇ ਕੋਈ ਆਇਆ ਤੁਹਾਡੇ ਕੋਲ?
ਹਾਂ ਜੀ, ਮਦਦ ਵਾਸਤੇ ਧਾਰੀਵਾਲ ਸਾਹਿਬ ਆਏ ਸੀ, ਉਹ ਸਰਪੰਚ ਉਹਨਾਂ ਨੇ ਮੰਗਾਏ ਸੀ, ਮਤਲਬ ਉਹ ਸਾਡੇ ਕੋਲ ਇੱਥੇ ਆਏ, ਉਹ 5 ਲੱਖ ਦਾ ਸਾਨੂੰ ਚੈੱਕ ਦੇ ਗਏ ਆ, ਲੱਖ ਲੱਖ ਰੁਪਈਆ ਮਦਦ ਸਾਡੀ ਕਰ ਗਏ ਆ।
ਤੇ ਹੁਣ ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰ ਰਹੇ ਹੋ?
ਬਾਕੀ ਮਦਦ ਇਹੋ ਮਦਦ ਕਰਨੇ ਆ ਵੀ ਸਾਡੀ ਮਦਦ ਕੀਤੀ ਜਾਵੇ। ਘੱਟ ਤੋਂ ਘੱਟ ਸਾਡਾ 1.5 ਕਰੋੜ, 1.5, 1.75 ਕਰੋੜ ਦਾ ਨੁਕਸਾਨ ਹੋਇਆ, ਬਸ ਸਰਕਾਰ ਵੱਲੋਂ ਸਾਡੀ ਮਤਲਬ ਮਦਦ ਕੀਤੀ ਜਾਵੇ।
ਠੀਕ।
ਸਰ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਆ?
ਮੱਖਣ ਦੀਨ ਜੀ।
ਤੇ ਕੀ ਸਾਰਾ ਮੈਟਰ ਹੋਇਆ ਸੀ, ਥੋੜਾ ਜਿਹਾ ਦੱਸ ਦਿਓ, ਤੇ ਕੀ ਲੱਗਦੇ ਤੁਸੀਂ ਉਹਨਾਂ ਦੇ?
ਇਹ ਭਾਈ ਆ ਸਾਡਾ ਜੀ।
ਅੱਛਾ, ਕੀ ਹੋਇਆ ਕੀ ਸੀ ਸਾਰਾ?
ਇਹ ਮਗਰ ਭੈਣ ਜੀ ਅੱਗ ਲੱਗੀ ਆਈ, 9, 9:30 ਵਜੇ ਦੀ ਗੱਲ ਆ। ਨਾਲ ਹੀ ਹਨੇਰੀ ਆ ਗਈ। ਅੱਛਾ। ਇਹਨਾਂ ਕੋਲੋਂ ਤਾਂ ਬੱਚੇ ਨਿਕਲੇ, ਕੁਛ ਨਹੀਂ ਨਿਕਲਿਆ ਇਹਨਾਂ ਕੋਲੋਂ। ਮਤਲਬ ਇੱਕ ਰਾਤ ਦਾ ਆਟਾ ਵੀ ਨਹੀਂ ਸੀ ਹੈਗਾ ਇਹਨਾਂ ਕੋਲ ਗਰੀਬਾਂ ਕੋਲ। ਅੱਛਾ। ਪਿੰਡ ਵਾਲਿਆਂ ਨੇ ਮਦਦ ਕੀਤੀ ਸਰਪੰਚ ਸਾਹਿਬ ਨੇ, ਅਦਲੀਵਾਲ ਦੇ ਨੇ।
ਮਤਲਬ ਜਿੰਨਾ ਇੱਥੇ ਇਸ ਸਮੇਂ ਸਮਾਨ ਨਜ਼ਰ ਆ ਰਿਹਾ, ਸਾਰਾ ਪਿੰਡ ਵੱਲੋਂ ਦਿੱਤਾ ਗਿਆ?
ਸਾਰਾ ਪਿੰਡ ਵੱਲੋਂ ਦਿੱਤਾ ਗਿਆ।
ਸਰਪੰਚ ਵੱਲੋਂ ਕੀ ਮਦਦ ਕੀਤੀ ਗਈ?
ਸਰਪੰਚ ਨੇ ਹੈਲਪ ਕੀਤੀ ਸਾਰੀ, ਬਾਂਸ, ਤਰਪਾਲ, ਲੀੜਾ, ਕੱਪੜਾ, ਸਭ ਕੁਝ ਉਹੀ ਦੇਣ ਡਿਆ।
ਧਾਰੀਵਾਲ ਸਿਰਫ ਚੈੱਕ ਹੀ ਦਿੱਤੇ ਆ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਹੀ ਆ ਸਾਡੀ ਡੰਗਰਾਂ ਦੀ ਆ, ਰੋਟੀ ਦਾ ਮਸਲਾ, ਹੋਰ ਤਾਂ ਸਾਡਾ ਕੋਈ ਹੈ ਨਹੀਂ ਮਸਲਾ। ਜੇ ਸਾਡੇ ਡੰਗਰ ਹੋਣਗੇ, ਰੋਟੀ ਬੱਚੇ ਕਿੱਥੋਂ ਖਾਣਗੇ?
ਤੁਹਾਡਾ ਕੋਈ, ਲਾਈਕ ਜਿਹੜੇ ਬੇਜ਼ੁਬਾਨ ਜਾਨਵਰ ਨੇ, ਉਹਨਾਂ ਦਾ ਵੀ ਕੋਈ ਨੁਕਸਾਨ ਹੋਇਆ?
ਬਹੁਤ ਜ਼ਿਆਦਾ। ਡੰਗਰਾਂ ਦਾ ਹੋਇਆ।
ਕੀ ਨੁਕਸਾਨ ਹੋਇਆ?
ਡੰਗਰ ਸਾਰੇ 40, 45, 45, 46 ਮਰ ਚੁੱਕੇ ਨੇ।
ਅੱਛਾ।
ਪੰਜਾਂ ਘਰਾਂ ਦੇ ਜੀ। ਅੱਛਾ। ਕੋਈ ਸੜੇ, ਉਹ ਵੀ ਮਰਨ ਡਏ ਆ।
ਅੱਛਾ, ਜ਼ਖਮੀ ਵੀ ਹੋਏ ਆ?
ਜ਼ਖਮੀ ਵੀ ਹੋਏ ਆ। ਅੱਛਾ। ਤਿੰਨ ਚਾਰ ਡੰਗਰਾਂ ਦੀ ਗਾੜੀ ਆ, ਉਹ ਵੀ ਜ਼ਖਮੀ ਆ। ਅੱਛਾ। ਨਾ ਮਰੇ ਨਾ ਜਿੰਦੇ ਆ। ਸਾਡੀ ਰੋਟੀ ਦਾ ਮਸਲਾ ਹੈ ਹੀ ਡੰਗਰਾਂ 'ਚ, ਨਾ ਸਾਡੀ ਕੋਈ ਨੌਕਰੀ ਹੈ, ਨਾ ਡਿਊਟੀ ਹੈ, ਨਾ ਪੈਲੀ ਹੈ, ਨਾ ਬੰਨਾ ਹੈ। ਇਹ ਜਗ੍ਹਾ ਆਪਣੀ ਲਈ ਹੈ ਮਰ ਫਿਟ ਕੇ ਨਾ ਪੰਜਾਂ ਘਰਾਂ ਨੇ, ਥੋੜ੍ਹੀ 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 ਕਰਕੇ।
ਠੀਕ ਹੈ। ਹਾਂਜੀ, ਆਪਣਾ ਨਾਮ ਦੱਸ ਕੇ।
ਨੀਨਾ।
ਕੀ ਸਾਰਾ ਮੈਟਰ ਹੋਇਆ ਸੀ, ਸਾਰਾ ਦੱਸੋ।
ਡੰਗਰ ਜਿਹੜੇ ਸਾਰੇ ਸੜ ਗਏ ਨਾ।
ਹੋਇਆ ਕੀ ਸੀ?
ਅੱਗ ਲੱਗੀ ਏ।
ਅੱਛਾ।
ਪਤਾ ਨਹੀਂ ਕਿੱਧਰੋਂ ਆਈ, ਪਤਾ ਕੋਈ ਨਹੀਂ ਲੱਗਾ ਜਿਸ ਵੇਲੇ।
ਕਦੋਂ ਦੀ ਗੱਲ ਹੈਗੀ ਹੈ?
ਪਤਾ ਨਹੀਂ 8 ਦਿਨ ਹੋ ਗਏ, 7 ਦਿਨ ਹੋਏ ਨੇ। 1 ਤਰੀਕ ਦੀ।
ਤੇ ਕੀ ਕੀ ਨੁਕਸਾਨ ਹੋਇਆ ਸੀ?
ਸਾਰਾ ਹੀ ਨੁਕਸਾਨ ਹੋ ਗਿਆ, ਗਹਿਣਾ ਵੱਟਾ ਸੀ ਜਿਹੜਾ ਉਹ ਵੀ ਸੜ ਗਿਆ, ਡੰਗਰ ਸੀ ਉਹ ਵੀ ਮਰ ਗਏ, ਜਿਹੜਾ ਸਮਾਨ ਘਰਾਂ ਦਾ ਸੀ ਉਹ ਵੀ ਸੜ ਗਿਆ, ਸਿਰਫ ਜੀ ਨਿਕਲੇ ਨਾ, ਹੋਰ ਕੁਛ ਨਹੀਂ ਨਿਕਲਿਆ। ਤਨ ਦੇ ਕੱਪੜੇ ਨਿਕਲੇ ਤੇ ਗਲ ਪਾਏ ਸੀ।
ਤੁਹਾਡੇ ਕਿੰਨੇ ਡੰਗਰ ਮਰੇ?
ਮੇਰੇ ਮਰ ਗਏ 12। 12 ਹੀ ਕੋਲੇ ਤੇ 12 ਹੀ ਮਰ ਗਏ ਨਾ।
ਘਰ ਦਾ ਵੀ ਕੋਈ ਨੁਕਸਾਨ ਹੋਇਆ?
ਘਰ ਦਾ ਫੰਡ ਕੇ ਨੁਕਸਾਨ ਹੋਇਆ, ਜਿਹੜਾ ਗਹਿਣਾ ਗੱਟਾ ਸੀ ਉਹ ਵੀ ਸੜ ਗਿਆ, ਜਿਹੜਾ ਲੀੜਾ ਵੱਟਾ ਸੀ ਉਹ ਵੀ ਸੜ ਗਿਆ, ਭਾਂਡੇ ਟੀਂਡੇ ਖੋਲੀ, ਕੋਈ ਚੀਜ਼ ਨਹੀਂ ਬਚੀ, ਸਿਰਫ ਜਾਨ ਲੈ ਕੇ ਭੱਜਿਆ।
ਤੇ ਜਿਹੜਾ ਇਹ ਸਾਰਾ ਸਮਾਨ ਹੈ, ਪਿੰਡ ਵੱਲੋਂ ਮਦਦ ਕੀਤੀ ਗਈ?
ਇਹ ਪਿੰਡੋਂ ਮਦਦ ਕੀਤੀ, ਕੋਈ ਆਪਣੇ ਰਿਸ਼ਤੇਦਾਰਾਂ ਨੇ ਮਦਦ ਕੀਤੀ ਤੇ ਫਿਰ ਉੱਤੇ ਲੈਣ ਵਾਲੇ ਲੀੜੇ ਬਣੇ। ਜਿਸ ਵੇਲੇ ਅਸੀਂ ਇੱਥੋਂ ਨਿਕਲੇ, ਸੜਕ ਤੇ ਗਏ ਆਂ, ਸਾਡੇ ਸਿਰ ਤੇ ਪਰਨਾ ਵੀ ਕੋਈ ਨਹੀਂ, ਕੱਪੜਾ ਵੀ ਕੋਈ ਨਹੀਂ। ਆ ਪਿੰਡੋਂ ਲੋਕ ਆਇਆ, ਉਹਨਾਂ ਨੇ ਆ ਕੇ ਸਾਡੇ ਬੱਚਿਆਂ ਦੇ ਕੱਪੜੇ ਸੁੱਟੇ ਸਿਰ ਤੇ, ਸਾਡੇ ਸਿਰ ਤੇ ਕੱਪੜੇ ਸੁੱਟੇ ਨੇ। ਤੇ ਫਿਰ ਅਸੀਂ ਲੈ ਗਏ, ਉਹਨਾਂ ਨੇ ਉਹ ਧਰਮਸ਼ਾਲਾ ਦੇ ਲਾਗੇ ਲਾ ਕੇ ਉੱਥੇ ਬਿਠਾਏ ਨੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਅਸੀਂ ਡੰਗਰਾਂ ਦੀ ਮਦਦ ਕਰਨੇ ਆਂ, ਜੀਆਂ ਦੀ, ਭਾਂਡੇ ਫਟਕੇ ਦੀ ਮਦਦ ਕਰਨੇ ਆਂ, ਮੈਂ ਜ਼ਿਆਦਾ ਕਰਨੇ ਆਂ ਡੰਗਰਾਂ ਦੀ ਮਦਦ।
ਕੋਈ ਆਇਆ ਸੀ ਇੱਥੇ ਤੁਹਾਡੀ ਮਦਦ ਵਾਸਤੇ?
ਬੜੇ ਆਏ ਸੀ ਇੱਧਰ ਆਂਢੀ ਨਾ।
ਕੌਣ ਆਇਆ ਸੀ?
ਮਦਦ ਲਈ?
ਮਦਦ ਲਈ ਧਾਰੀਵਾਲੋਂ ਬੰਦਾ ਆਇਆ ਸੀ ਤੇ ਉਹਨੇ ਮਦਦ ਕੀਤੀ। ਆ ਕੇ ਉਹਨੇ ਚੈੱਕ ਦਿੱਤਾ ਸੀ ਲੱਖ ਲੱਖ ਰੁਪਈਏ ਦਾ, ਤੇ ਪੁੱਜਿਆ ਨਹੀਂ ਜੀ। ਹਾਂ।
ਹਾਂਜੀ ਸਰ, ਆਪਣਾ ਨਾਮ ਦੱਸ ਕੇ, ਪਿੰਡ ਦਾ ਨਾਮ ਦੱਸ ਕੇ।
ਸੁਖਚੈਨ ਸਿੰਘ, ਸਰਪੰਚ ਪਿੰਡ ਅਦਲੀਵਾਲਾ ਜੀ।
ਸਰ, ਜਿਹੜਾ ਇਹ ਇੱਕ ਮੈਟਰ ਆਇਆ ਸੀ ਕਿ ਇੱਧਰ ਕੁਝ ਅਦਲੀਵਾਲ ਪਿੰਡ ਦੇ ਵਿੱਚ ਹੀ ਅੱਗ ਲੱਗੀ ਸੀ, ਜਿਹਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਬੇਜ਼ੁਬਾਨ ਜਾਨਵਰ ਜਿਹੜੇ ਨੇ ਉਹ ਵੀ ਉਹਦੇ ਵਿੱਚ ਜਲ ਚੁੱਕੇ ਨੇ, ਤੇ ਕੀ ਤੁਹਾਡੇ ਵੱਲੋਂ ਵੀ ਬਹੁਤ ਜ਼ਿਆਦਾ ਹੈਲਪ ਕੀਤੀ ਗਈ, ਕੀ ਹੈਲਪ ਕੀਤੀ ਗਈ ਤੁਹਾਡੇ ਵੱਲੋਂ?
ਇਹ ਬੀਤੀ ਰਾਤ ਜੀ, 4-5 ਦਿਨ ਪਹਿਲਾਂ ਆਪਣਾ ਰਾਤ ਨੂੰ 9:30, 9:45 ਵਜੇ ਅਜੇ ਗੁੱਜਰ ਬਰਾਦਰੀ ਸੌਣ ਨਹੀਂ ਲੱਗੀ ਸੀ ਤੇ ਹਨੇਰ ਬਹੁਤ ਜ਼ਿਆਦਾ ਤੇਜ਼ ਆਇਆ ਜੀ। 1 ਕਿਲੋਮੀਟਰ ਹਟਵੀਂ ਅੱਗ ਆਈ ਬਹੁਤ ਤੇਜ਼, ਪਤਾ ਨਹੀਂ ਕਿੱਥੋਂ ਚੰਗਿਆੜਾ ਪਿਆ, ਉਹ ਸਿੱਧੀ ਉਹਨਾਂ ਦੇ ਡੇਰੇ 'ਚ ਆ ਜਾ ਵੜੀ ਜੀ। ਉਹਨਾਂ ਮਸਾਂ ਨਿਆਣੇ ਜੀ ਆਪਣੇ ਨਿਆਣੇ ਲੈ ਕੇ ਭੱਜੇ ਤੇ 30 ਤੋਂ ਲੈ ਕੇ 35 ਤੱਕ ਉਹਨਾਂ ਦੀਆਂ ਮੱਝਾਂ ਸੜ ਗਈਆਂ ਜੀ। ਕੁਝ ਪੰਜ ਚਾਰ ਅਜੇ ਵੀ ਜ਼ਖਮੀ ਹੈ ਜੀ, ਉਹਨਾਂ ਦਾ ਇਲਾਜ ਚੱਲ ਰਿਹਾ ਜੀ। ਤੇ ਸਾਡੀ ਡਾਕਟਰ ਜਿਹੜੇ ਆ, ਡਾਕਟਰ ਵਿਸ਼ਾਲ ਹੁਣੀ ਸਾਡੇ ਵੈਟਰਨਰੀ ਅਫਸਰ ਆ, ਉਹਨਾਂ ਦੀ ਟੀਮ ਜਿੰਨੀ ਵੀ ਸਾਡੀ ਜ਼ਿਲ੍ਹੇ ਦੀ ਆ, ਉਹਨਾਂ ਬਹੁਤ ਮਦਦ ਕੀਤੀ ਹੈ ਜੀ। ਉੱਦਣ ਅਗਲੇ ਦਿਨ ਹੀ ਉਹ 7 ਵਜੇ ਸਵਖਤੇ ਆ ਗਏ, ਸਾਰਾ ਦਿਹਾੜੀ ਰਾਤ ਵੀ ਰਹੇ, ਮਤਲਬ 3 ਦਿਨ ਉਹਨਾਂ ਲਗਾਤਾਰ ਮਿਹਨਤ ਕੀਤੀ ਤੇ ਉਹਦੇ ਨਾਲ ਤਿੰਨ ਚਾਰ ਡੰਗਰ ਬਚ ਗਏ ਜੀ।
ਤੁਹਾਡੇ ਵੱਲੋਂ ਕਿਸ ਤਰੀਕੇ ਦੀ ਮਦਦ ਕੀਤੀ ਗਈ ਇੱਕ ਸਰਪੰਚ?
ਸਾਡੇ ਵੱਲੋਂ ਉੱਦਣ ਰਾਤ ਵੀ ਅਸੀਂ ਜੀ ਗਏ, ਸਾਡੀ ਪੰਚਾਇਤ ਵੀ ਗਈ, ਹੋਰ ਵੀ ਸਾਡੇ ਜਿੰਨੇ ਮੋਤਬਰ ਆ ਉਹ ਵੀ ਸਾਰੇ ਗਏ ਜੀ। ਉੱਦਣ ਰਾਤ ਵੀ ਅਸੀਂ 2-2:30 ਵਜੇ ਆਏ, ਚਲੋ ਜੋ ਹੋ ਸਕਿਆ ਅਸੀਂ ਉੱਦਣ ਵੀ ਕੀਤਾ, ਪਰ ਉੱਦਣ ਰਾਤ ਮੀਂਹ ਹਨੇਰੀ ਇੰਨਾ ਸੀ, ਸਾਡੇ ਕੋਲ ਖਾਸ ਨਹੀਂ ਹੋ ਸਕਿਆ। ਅਸੀਂ ਪਾਣੀ ਵਾਲੀਆਂ ਗੱਡੀਆਂ ਵੀ ਮੰਗਾਈਆਂ ਤੇ ਚਲੋ ਗੱਡੀ ਵੀ ਉੱਥੋਂ ਤੱਕ ਮਾੜਾ ਰਾਹ ਹੋਣ ਕਰਕੇ ਨਹੀਂ ਪਹੁੰਚ ਸਕੀ ਜੀ। ਤੇ ਫਿਰ ਅਸੀਂ ਸਵੇਰੇ ਸਵਖਤੇ ਗਏ ਜੀ, ਜਾ ਕੇ ਜਿੰਨਾ ਵੀ ਹੋ ਸਕਿਆ ਉਹਨਾਂ ਲਈ ਚਾਹ ਪਾਣੀ, ਲੰਗਰ ਪਾਣੀ ਤਿਆਰ ਕੀਤਾ ਜੀ। ਉਹਨਾਂ ਨੂੰ ਹੌਸਲਾ ਦਿੱਤਾ ਵੀ ਕੋਈ ਗੱਲ ਨਹੀਂ, ਸਾਰਾ ਪਿੰਡ ਤੁਹਾਡੇ ਨਾਲ ਹੈ ਜੀ।
ਤੇ ਜੇ ਹੁਣ ਅੱਗੇ ਵੀ ਉਹਨਾਂ ਨੂੰ ਕੋਈ ਮਦਦ ਦੀ ਲੋੜ ਪਏਗੀ ਤਾਂ ਪਿੰਡ ਵੱਲੋਂ ਤੇ ਤੁਹਾਡੇ ਵੱਲੋਂ ਮਦਦ ਦੀ ਉਮੀਦ ਕਰ ਸਕਦੇ ਹੋ?
ਬਿਲਕੁਲ ਜੀ, ਬਿਲਕੁਲ। ਮਤਲਬ ਗੁਰੂ ਰਾਮਦਾਸ ਦੀ ਕਿਰਪਾ ਨਾਲ ਸਾਡੇ ਪਿੰਡ 'ਚ ਬਹੁਤ ਏਕਾ ਜੀ। ਜੇ ਸਾਰੇ ਜਿੰਨੀਆਂ ਵੀ ਪਾਰਟੀਆਂ, ਸਾਰੀਆਂ ਨੇ ਪਾਰਟੀਆਂ ਬਾਜੀ ਤੋਂ ਉੱਪਰ ਉੱਠ ਕੇ ਅਸੀਂ ਉਹਨਾਂ ਦੇ ਸ਼ੈੱਡ ਤਿਆਰ ਕਰਨ ਡਏ ਹਾਂ ਜੀ। ਤੁਸੀਂ ਵੇਖ ਕੇ ਆਏ ਨੇ, ਉੱਥੇ ਮਿਸਤਰੀ ਲੱਗੇ ਉਹਨਾਂ ਦੇ ਜੀ। ਤੇ ਅਸੀਂ ਉੱਦਣ ਵੀ ਜਿੱਦਣ ਅੱਗ ਲੱਗੀ ਸੀ ਰਾਤ ਨੂੰ, ਉਹ ਤੋਂ ਅਗਲੇ ਦਿਨ ਹੀ ਉਹਨਾਂ ਦੀਆਂ ਤਰਪਾਲਾਂ, ਰੱਸੇ, ਜੋ ਵੀ ਉਹਨਾਂ ਦਾ ਉਸ ਵੇਲੇ ਵਰਤੋਂ ਦੀ ਮਤਲਬ ਸਮਾਨ ਸੀ, ਰਾਸ਼ਨ, ਮੰਜੇ, ਬਿਸਤਰੇ, ਲੀੜਾ ਕੱਪੜਾ, ਸਭ ਕੁਝ ਮਤਲਬ ਅਸੀਂ 5-7 ਘੰਟੇ 'ਚ ਉਹਨਾਂ ਨੂੰ ਸਾਰਾ ਮਤਲਬ ਮੰਗਾ ਕੇ ਦੇ ਦਿੱਤਾ ਸੀ ਜੀ।